ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬੱਬਲ ਭਾਜੀ ਫੇਰ ਸਵਾਗਤ ਕਰਦੇ ਆ ਤੁਹਾਡਾ ਤੁਹਾਡੇ ਆਪਣੇ YouTube channel Travel with Babbal ਤੇ। ਤੇ ਨੇਪਾਲ ਦੇ ਵਿੱਚ ਅੱਜ ਆਪਣਾ ਦੂਸਰਾ ਦਿਨ ਆ ਤੇ ਪਹਿਲਾਂ ਤੁਸੀਂ ਵਲੌਗ ਜੇ ਨਹੀਂ ਵੇਖੇ ਉਹ ਵੇਖ ਲਿਓ। ਉਹ 'ਚ ਆਪਾਂ ਦੋ ਟੈਂਪਲ ਜਿਹੜੇ ਉਹ ਕਵਰ ਕੀਤੇ ਸੀ, ਸਵੰਭੂਨਾਥ ਤੇ ਦੂਸਰਾ ਪਸ਼ੂਪਤੀਨਾਥ ਟੈਂਪਲ, ਤੇ ਉਹ ਵਲੌਗ ਜ਼ਰੂਰ ਵੇਖ ਲਿਓ ਜੇ ਨਹੀਂ ਵੇਖੇ। ਤੇ ਕਾਠਮਾਂਡੂ ਦੇ ਵਿੱਚ ਸਭ ਤੋਂ ਜ਼ਿਆਦਾ ਹਿਸਟੋਰੀਕਲ ਪਲੇਸਿਸ ਆ, ਸੋ ਇਸ ਕਰਕੇ ਤੁਹਾਨੂੰ ਵੀ ਐਂ ਲੱਗਦਾ ਹੋਊਗਾ ਕਿ ਧਾਰਮਿਕ ਚੀਜ਼ਾਂ ਵਿਖਾਈ ਜਾਂਦੇ ਆ, ਹੋਰ ਵੀ ਕੁਝ ਐਕਸਪਲੋਰ ਕਰੋ, ਜ਼ਰੂਰ ਕਰਾਂਗੇ। ਜਿਹਦੇ ਵਿੱਚ ਮੈਂ ਰਹਿਣ ਦਿਆਂ ਇਸ ਟਾਈਮ ਉਹ ਆ ਥਾਮਿਲ, ਤੇ ਥਾਮਿਲ ਦੀ ਨਾਈਟ ਲਾਈਫ ਜਿਹੜੀ ਉਹ ਬਹੁਤ ਮਸ਼ਹੂਰ ਆ, ਕਿਉਂਕਿ ਕਾਠਮਾਂਡੂ ਦੇ ਵਿੱਚ ਨਾ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਆ ਤੇ ਜ਼ਿਆਦਾਤਰ ਇੱਥੇ ਵੇਖਣ ਵਾਲੀਆਂ ਹਿਸਟੋਰੀਕਲ ਪਲੇਸਿਸ ਹੀ ਆ। ਤੇ ਅੱਜ ਫੇਰ ਮੈਂ ਚੱਲਾਂ ਵਾਂ, ਦੋ ਜਗ੍ਹਾ ਆਪਾਂ ਹੋਰ ਕਵਰ ਕਰਨੀ ਆ ਤੇ ਰਾਤ ਨੂੰ ਆਪਾਂ ਇੱਕ ਹੋਰ ਵਲੌਗ ਬਣਾਵਾਂਗੇ ਥਾਮਿਲ ਨਾਈਟ ਲਾਈਫ ਦਾ, ਕਿਉਂਕਿ ਇੱਥੋਂ ਦੀ ਨਾਈਟ ਲਾਈਫ ਜਿਵੇਂ ਤੁਹਾਨੂੰ ਮੈਂ ਹੁਣੇ ਦੱਸਿਆ ਬਹੁਤ ਮਸ਼ਹੂਰ ਆ, ਤੇ ਉਹ ਰਾਤੀ ਫਿਰ ਆਪਾਂ ਵਲੌਗ ਬਣਾਵਾਂਗੇ। ਤੁਸੀਂ ਬਸ ਵੇਖਦੇ ਰਹੋ ਵਲੌਗ। ਤੇ ਅੱਜ ਆਪਾਂ ਕਿੱਥੇ ਚੱਲੇ ਆ ਤੁਹਾਨੂੰ ਜਾ ਕੇ ਦੱਸਦਾ, ਪਹਿਲਾਂ ਆਪਾਂ ਅਨਾਉਂਸ ਨਹੀਂ ਕਰਨਾ ਕਿਉਂਕਿ ਤੁਹਾਨੂੰ ਪਤਾ ਹਰ ਬੇਇੱਜ਼ਤੀ ਹੋ ਜਾਂਦੀ ਮੇਰੀ। ਆਪਣੇ ਹੋਸਟਲ ਤੋਂ ਬਾਹਰ ਆ ਗਿਆ ਮੈਂ, ਸਵੇਰ ਦਾ ਟਾਈਮ ਹੋ ਗਿਆ ਵਾ, ਨੀਅਰ ਅਬਾਊਟ ਸਾਢੇ ਕੁ ਨੌ ਵੱਜ ਗਏ ਆ ਤੇ ਰਾਈਡ ਮੈਂ ਆਪਣੀ ਬੁੱਕ ਕਰ ਲਈ ਹੈ। ਥੋੜ੍ਹਾ ਜਿਹਾ ਬਾਹਰ ਜਾ ਕੇ ਮੈਨੂੰ ਉਹ ਰਾਈਡ ਜਿਹੜੀ ਮਿਲੂਗੀ, ਕਿਉਂਕਿ ਉਹਨੂੰ ਅੰਦਰ ਪਤਾ ਨਹੀਂ ਲੱਗਣ ਦਿਆ, ਤੇ ਇਸ ਕਰਕੇ ਮੈਂ ਉਹਨੂੰ ਕਿਹਾ ਕਿ ਚੱਲ ਮੈਂ ਬਾਹਰ ਆ ਜਾਣਾ ਵਾ। ਤੇ ਇੱਕ ਨਾ ਇੱਥੇ ਐਪ ਹੈਗੀ ਆ ਇਨ ਡਰਾਈਵ, ਜਦੋਂ ਵੀ ਤੁਸੀਂ ਨੇਪਾਲ ਚ ਆਓਗੇ ਇਨ ਡਰਾਈਵ ਐਪ ਡਾਊਨਲੋਡ ਕਰ ਲਿਓ ਤੇ ਬਹੁਤ ਸਸਤੀ ਰਾਈਡ ਤੁਹਾਨੂੰ ਉੱਥੇ ਮਿਲੂਗੀ। ਜਿਵੇਂ ਕਿ ਮੰਨ ਲਓ ਤੁਸੀਂ ਸੱਤ ਅੱਠ ਕਿਲੋਮੀਟਰ ਜਾਣਾ ਤੇ ਇੰਡੀਆ ਦੇ ਹਿਸਾਬ ਨਾਲ ਦੱਸਦਾ ਪਿਆ, ਇੰਡੀਆ ਦੇ ਹਿਸਾਬ ਨਾਲ ਤੁਹਾਡੇ ਸੱਤਰ ਕੁ ਰੁਪਈਏ ਲੱਗਣਗੇ ਤੇ ਬਹੁਤ ਵਧੀਆ। ਲਓ ਵੀ ਪਹੁੰਚ ਗਿਆ ਮੈਂ ਕਾਠਮਾਂਡੂ ਦੇ ਇੱਕ ਹੋਰ ਪਵਿੱਤਰ ਸਥਾਨ ਜਿਹਨੂੰ ਕਿਹਾ ਜਾਂਦਾ ਹੈ ਬੁੱਧ ਸਤੂਪਾ ਜਾਂ Boudhanath Stupa ਵੀ ਇਹਨੂੰ ਕਿਹਾ ਜਾਂਦਾ ਆ। ਮੇਰੇ ਸਾਹਮਣੇ ਤੁਸੀਂ ਵੇਖ ਸਕਦੇ ਆ, ਆਹ ਉਹਦਾ ਐਂਟਰੀ ਗੇਟ ਆ ਤੇ ਸਾਰਾ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਉਣਾ ਆ। ਤੇ ਆਹ ਸਾਰਾ ਕੁਝ ਲਿਖਿਆ ਤੁਸੀਂ ਪੜ੍ਹ ਸਕਦੇ ਹੋ। Notice Boudhanath, a World Heritage Site, is one of the holiest place for Buddhist and Hindus of the world. This site is known a great culture, historical and religious. ਬਾਕੀ ਸਾਰਾ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦਾ ਪੰਜਾਬੀ ਦੇ ਵਿੱਚ। ਇੱਥੇ ਟਿਕਟ ਲੈਣੀ ਪੈਂਦੀ ਆ ਟੂਰਿਸਟ ਨੂੰ, ਨੇਪਾਲੀ ਰੁਪੀਸ ਹੰਡਰਡ ਦਓਗੇ ਤੇ ਮਤਲਬ ਇੰਡੀਆ ਦੇ ਬਾਹਠ ਰੁਪਈਏ ਬਣ ਜਾਂਦੇ ਆ। ਸੋ ਬਿਨਾਂ ਟਿਕਟ ਤੋਂ ਤੁਹਾਨੂੰ ਅੰਦਰ ਐਂਟਰੀ ਨਹੀਂ ਮਿਲਣੀ। ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਸਕਦੇ ਟਿਕਟ ਚੈੱਕ ਕਰਨ ਵਾਲਾ ਕਾਊਂਟਰ ਲੱਗਾ ਹੋਇਆ। ਸੋ ਟਿਕਟ ਆਪਾਂ ਲੈ ਲਈ ਆ, ਅੰਦਰ ਜਾ ਕੇ ਸਾਰਾ ਮੈਂ ਤੁਹਾਨੂੰ ਵਿਖਾਉਣਾ ਆ ਤੇ ਇਹਦਾ ਸਾਰਾ ਤੁਹਾਨੂੰ ਮੈਂ ਇਤਿਹਾਸ ਦੱਸਦਾ ਆ। ਟਿਕਟ ਚੈੱਕ ਕਰਵਾ ਲਈਏ। Thank you sir. ਸੋ ਅੰਦਰ ਵੜਦੇ ਹੀ ਕਾਫੀ ਤੁਹਾਨੂੰ ਇੱਥੇ ਦੁਕਾਨਾਂ ਮਿਲ ਜਾਣਗੀਆਂ ਇੱਧਰ ਵੀ ਤੁਸੀਂ ਵੇਖ ਸਕਦੇ ਜੇ। ਤੇ ਸਾਹਮਣੇ ਮੇਰੇ ਬੁੱਧ ਸਤੂਪਾ, ਇਹਨੂੰ ਕਹਿੰਦੇ ਆ Boudhanath Stupa ਵੀ ਕਿਹਾ ਜਾਂਦਾ ਆ। ਇਹ ਥੋੜਾ ਮੈਂ ਤੁਹਾਨੂੰ ਐਕਸਪਲੇਨ ਕਰ ਦੇਣਾ। ਆ ਸਾਹਮਣੇ ਵੇਖੋ, ਅੰਦਰ ਆਉਂਦੇ ਹੀ ਸਭ ਤੋਂ ਪਹਿਲਾਂ ਤੁਹਾਨੂੰ ਮੇਨ ਮੰਦਿਰ ਇਸ ਤਰ੍ਹਾਂ ਦਾ ਵੇਖੂਗਾ ਤੇ ਇੱਥੋਂ ਤੁਸੀਂ ਸਟਾਰਟਿੰਗ ਕਰਕੇ ਇੱਧਰੋਂ ਸ਼ੁਰੂ ਹੋਣਾ ਵਾ ਤੇ ਪੂਰਾ ਉੱਤੋਂ ਦੀ ਗੋਲ ਚੱਕਰ ਕੱਢ ਕੇ ਫੇਰ ਦੁਬਾਰਾ ਇੱਥੇ ਆ ਕੇ ਮੱਥਾ ਟੇਕਦੇ ਲੋਕ। ਤੇ ਫੇਰ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਇੱਥੇ ਮੱਥਾ ਟੇਕਿਆ ਜਿਹੜਾ ਉਹ ਪੂਰਨ ਮੰਨਿਆ ਜਾਂਦਾ, ਮਤਲਬ ਪੂਰਾ ਮੰਨਿਆ ਜਾਂਦਾ ਕਿ ਤੁਸੀਂ ਆਏ ਜੇ ਤੇ ਤੁਸੀਂ ਇੱਥੇ ਨਮਸਕਾਰ ਕੀਤੀ ਹੈ। ਤੇ ਆਓ ਮਹਾਰਾਜ ਦੀ ਕਿਰਪਾ ਨਾਲ ਆਪਾਂ ਵੀ ਸ਼ੁਰੂਆਤ ਕਰਦੇ ਹਾਂ। ਵੇਖੋ ਸਾਰੇ ਜਣੇ ਅਰਦਾਸ ਕਰਨ ਦੇ ਆ, ਮੈਂ ਪੂਰਾ ਜ਼ੂਮ ਕਰਕੇ ਵਿਖਾਉਣਾ ਹੈ। ਤੇ ਫਿਰ ਆਪਾਂ ਵੀ ਜਿਹੜੀ ਪਰਿਕਰਮਾ ਸਟਾਰਟ ਕਰਦੇ ਹਾਂ ਇੱਥੋਂ, ਪ੍ਰੇਅਰ ਵੀਲ ਤੋਂ ਸਟਾਰਟ ਕਰਦੇ ਹਾਂ ਇੱਥੋਂ। ਬਸ ਇਸ ਤਰ੍ਹਾਂ ਤੁਸੀਂ ਨਾਲ ਦੀ ਨਾਲ ਚੱਲੀ ਜਾਣਾ ਆ। ਆ ਵੇਖੋ, ਆ ਪ੍ਰੇਅਰ ਵੀਲ ਲੱਗੇ ਹੋਏ ਸਰ। ਤੇ ਇਧਰਲੀ ਸਾਈਡ ਤੇ ਆ ਵੇਖੋ ਦਾਨ ਪੁੰਨ ਹੁੰਦੇ ਆ, ਕਬੂਤਰਾਂ ਲਈ ਚੋਗਾ। ਮਤਲਬ ਇਹਦੇ ਨਾਲ ਨਾਲ ਬਿਲਕੁਲ ਤੁਹਾਨੂੰ ਬਹੁਤ ਵੱਡੀ ਮਾਰਕੀਟ ਮਿਲੂਗੀ। ਤੁਸੀਂ ਆ ਵੇਖੋ ਕਾਫੀ ਸ਼ਾਪ ਆ, ਇਧਰਲੀ ਸਾਈਡ ਤੇ ਤੁਸੀਂ ਸ਼ਾਪਿੰਗ ਕਰ ਸਕਦੇ ਜੇ। ਪਰ ਮੇਨ ਜਿਹੜੀ ਇੱਥੇ ਚੀਜ਼ ਇਹ ਆ ਕਿ ਨੇਪਾਲ ਦੇ ਵਿੱਚ ਜਿੰਨੇ ਵੀ ਇਹ ਵੀ ਮਹਾਤਮਾ ਬੁੱਧ ਜੀ ਦੇ ਮੰਦਿਰ ਆ ਨਾ, ਸਭ ਤੋਂ ਵੱਡਾ ਗੋਲਾਈ ਦੇ ਵਿੱਚ ਮੰਦਿਰ ਇਹ ਆ। ਵੀਡੀਓ 'ਚ ਇਹਦੀ ਮੈਂ ਤੁਹਾਨੂੰ ਹਿਸਟਰੀ ਵੀ ਦੱਸਦਾ ਮੰਦਿਰ ਦੀ, ਉਹ ਬਾਅਦ ਚ ਦੱਸਦਾ, ਪਹਿਲਾਂ ਮੈਂ ਸਾਰੇ ਤੁਹਾਨੂੰ ਇੱਕ ਵਾਰੀ ਦਰਸ਼ਨ ਕਰਾਦਾ। ਆਹ ਵੇਖੋ ਇੱਧਰ ਵੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਮੂਰਤੀਆਂ ਪਈਆਂ ਮਹਾਤਮਾ ਬੁੱਧ ਜੀ ਦੀਆਂ। ਤੇ ਆਪਾਂ ਪਹਿਲਾਂ ਪਰਿਕਰਮਾ ਪੂਰੀ ਕਰ ਲਈਏ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਜਗ੍ਹਾ ਤੇ ਬਹਿ ਕੇ, ਆਹ ਵੇਖੋ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਜਗ੍ਹਾ ਤੇ ਬਹਿ ਕੇ ਸਾਰਾ ਐਕਸਪਲੇਨ ਕਰਦਾ ਹਾਂ। ਪਹਿਲਾਂ ਤੁਸੀਂ ਦਰਸ਼ਨ ਕਰ ਲਓ। ਆਹ ਵੇਖੋ ਸਾਰੇ ਜਾਣੇ ਇਹਨਾਂ ਨੂੰ ਇਸ ਪੋਜੀਸ਼ਨ 'ਚ ਘੁਮਾਉਂਦੇ ਪਏ ਆ ਤੇ ਆਪੋ ਆਪਣੀ ਜੋ ਵੀ ਇਹਨਾਂ ਦੀ ਮਨੋਕਾਮਨਾ ਵਾ ਉਹ ਮੰਗਦੇ ਮਹਾਰਾਜ ਤੋਂ। ਸੋ ਬਹੁਤ ਵਧੀਆ ਐਕਸਪੀਰੀਅੰਸ ਸੀ ਵੀ। ਕਾਠਮਾਂਡੂ ਦੇ ਵਿੱਚ ਤੁਹਾਨੂੰ ਰਿਲੀਜੀਅਸ ਪਲੇਸਿਸ ਜ਼ਿਆਦਾ ਮਿਲਣਗੀਆਂ। ਮੈਨੂੰ ਕਈ ਜਣੇ ਕਹਿੰਦੇ ਕਮੈਂਟ ਕਰਕੇ ਕਿ ਯਾਰ ਤੂੰ ਕੋਈ ਹੋ ਤੂੰ ਹੋਰ ਕੁਛ ਵੀ ਘੁੰਮ ਲਾ। ਮੈਂ ਕਿਹਾ ਯਾਰ ਜਿਹੜੀ ਚੀਜ਼ ਜਿੱਥੇ ਹੈਗੀ ਆ ਉਹ ਐਕਸਪਲੋਰ ਕਰਾਂਗੇ ਨਾ ਆਪਾਂ। ਇਹ ਵੀ ਮੰਦਿਰ ਨੂੰ ਵੀ ਮਾਨਤਾ ਪ੍ਰਾਪਤ ਹੈ ਯੂਨੈਸਕੋ ਵੱਲੋਂ ਵਰਲਡ ਹੈਰੀਟੇਜ ਸਾਈਟ ਦੀ। ਜਿਵੇਂ ਤੁਹਾਨੂੰ ਮੈਂ ਪਸ਼ੂਪਤੀਨਾਥ ਜਿਹੜਾ ਮੈਂ ਪਿਛਲਾ ਵਲੌਗ ਬਣਾਇਆ ਸੀ, ਉਹ ਵੀ ਮੰਦਿਰ ਨੂੰ ਵਰਲਡ ਹੈਰੀਟੇਜ ਸਾਈਟ ਜਿਹੜਾ ਉਹ ਕਿਹਾ ਜਾਂਦਾ, ਤੇ ਇਹਨੂੰ ਵੀ ਦਰਜਾ ਪ੍ਰਾਪਤ ਹੈ ਇਸ ਮੰਦਿਰ ਨੂੰ ਵੀ। ਸੋ ਪਰਿਕਰਮਾ ਕਾਫੀ ਵੱਡੀ ਹੈ ਵੀ। ਸੋ ਇੱਧਰਲੀ ਸਾਈਡ ਤੋਂ ਆਪਣੀ ਐਂਟਰੀ ਹੋਈ ਸੀ। ਪਹਿਲਾਂ ਇੱਧਰ ਜਾਈਦਾ ਉਤਰਾਂ ਤੁਰ ਕੇ ਮੇਨ ਮੰਦਿਰ ਵੱਲ, ਜਿਹੜਾ ਮੈਂ ਤੁਹਾਨੂੰ ਸਟਾਰਟਿੰਗ 'ਚ ਵਿਖਾਇਆ ਸੀ, ਤੇ ਉਸ ਤੋਂ ਬਾਅਦ ਘੁੰਮ ਕੇ ਫੇਰ ਤੁਸੀਂ ਉਸੇ ਪੁਆਇੰਟ ਤੇ ਜਾਣਾ ਆ ਤੇ ਉੱਥੇ ਜਾ ਕੇ ਮੱਥਾ ਟੇਕਣਾ, ਤੇ ਉਸ ਤੋਂ ਬਾਅਦ ਤੁਸੀਂ ਉੱਪਰ ਜਾ ਸਕਦੇ ਜੇ, ਜਾਂ ਤੁਸੀਂ ਪਹਿਲਾਂ ਵੀ ਜਾ ਸਕਦੇ, ਤੁਹਾਡੀ ਵਿਸ਼ ਆ। ਮੈਂ ਸੋਚਿਆ ਪਹਿਲਾਂ ਪਰਿਕਰਮਾ ਕਰ ਲੈਂਦੇ ਆ, ਫਿਰ ਉੱਪਰ ਜਾਂਦੇ ਆ। ਆਹ ਤੁਸੀਂ ਵੇਖ ਸਕਦੇ ਲੋਕ ਉੱਪਰ ਖਲੋ ਕੇ ਫੋਟੋਆਂ ਖਿੱਚਣ ਦੇ। ਸੋ ਆਪਾਂ ਵੀ ਜਾਂਦੇ ਆ, ਪਹਿਲਾਂ ਉਹ ਮੇਨ ਪੁਆਇੰਟ ਤੱਕ ਪਹੁੰਚ ਜਾਈਏ।
ਕਈ ਲੋਕ ਤੇ ਵੇਖੋ ਇੱਥੇ ਡੰਡੌਤ ਕਰਕੇ ਜਾਂਦੇ ਆ, ਤਾਨਿਆ ਵੀ। ਬਸ ਆ ਗਏ ਆਪਾਂ ਮੇਨ ਪੁਆਇੰਟ ਤੇ। ਇੱਥੋਂ ਹੀ ਆਪਾਂ ਸਟਾਰਟਿੰਗ ਕੀਤੀ ਸੀ ਤੇ ਇੱਥੇ ਆਪਾਂ ਵਾਪਸ ਆ ਗਏ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾਤੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕਿਉਂ ਨਹੀਂ। ਉਹ ਮੱਥਾ ਆਪਾਂ ਟੇਕ ਲਿਆ ਅੰਦਰ, ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਤੇ ਹੁਣ ਆਪਾਂ ਚੱਲੇ ਆ ਉੱਪਰਲੀ ਸਾਈਡ। ਮੰਦਿਰ ਦੇ ਬਿਲਕੁਲ ਨਾਲ ਹੀ ਆਪਾਂ ਅੰਦਰ ਨੂੰ ਜਾਣਾ ਵਾ। ਆ ਵੇਖੋ, ਹੁਣ ਅੰਦਰ ਜਾ ਕੇ ਤੁਹਾਨੂੰ ਉੱਪਰ ਦਾ ਵਿਊ ਵਿਖਾਉਣਾ ਸਾਰਾ ਮੈਂ। ਸੋ ਅੰਦਰ ਆਉਂਦਿਆਂ ਹੀ ਤੁਹਾਨੂੰ ਛੋਟੀਆਂ ਛੋਟੀਆਂ ਇਸ ਤਰ੍ਹਾਂ ਦੀਆਂ ਮੂਰਤੀਆਂ ਵਿਖ ਜਾਣਗੀਆਂ। ਇੱਥੇ ਜੋਤ ਜਗਣ ਦੀ ਹੈ। ਇਧਰਲੀ ਸਾਈਡ ਤੇ ਆ ਕੁਛ ਇਸ ਤਰ੍ਹਾਂ ਦਾ ਵਿਊ ਆ। ਆ ਵੇਖੋ, ਇੱਧਰ ਵੀ ਪ੍ਰੇਅਰ ਬਣੇ ਪਏ, ਜਿਹਨੂੰ ਅੰਗਰੇਜ਼ੀ ਜਿਹਨੂੰ ਇੰਗਲਿਸ਼ ਪ੍ਰੇਅਰ ਵੀਲਸ ਕਹਿ ਦਿੰਦੇ ਆ। ਪਰ ਐਂਟਰੀ ਆਪਾਂ ਇੱਧਰੋਂ ਦੀ। ਨੋ ਪਿਕਚਰ, ਸੌਰੀ ਯਾਰ, ਨੋ ਪਿਕਚਰ ਲਿਖਿਆ ਵਾ। ਅੰਦਰ ਸਭ ਤੋਂ ਵੱਡਾ ਪ੍ਰੇਅਰ ਵੀਲ ਬਣਿਆ, ਵੇਖੋ ਘੁੰਮਦਾ ਪਿਆ, ਤੁਹਾਨੂੰ ਵਿਖਾਉਣਾ ਮੈਂ। ਸੋ ਇਹਦੇ ਅੰਦਰ ਸਭ ਤੋਂ ਵੱਡਾ ਪ੍ਰੇਅਰ ਵੀਲ ਬਣਿਆ ਪਿਆ, ਪਰ ਵੀਡੀਓ ਨਹੀਂ ਬਣਾਉਣੀ ਯਾਰ, ਸੌਰੀ। ਸੋ ਵੀ ਅੰਦਰ ਐਂਟਰੀ ਤੁਹਾਨੂੰ ਜੋੜੇ ਲਾ ਕੇ ਕਰਨੀ ਪੈਣੀ ਆ, ਕਿਉਂਕਿ ਬਾਰ-ਬਾਰ ਜਦੋਂ ਤੁਸੀਂ ਪਰਿਕਰਮਾ ਕਰਦੇ ਫਿਰ ਤੇ ਕੋਈ ਚੱਕਰ ਨਹੀਂ ਆ। ਪਰ ਆਹ ਪੌੜੀਆਂ ਉੱਪਰ ਜਾਂਦੀਆਂ, ਵੇਖੋ ਸਾਰੇ ਜਣੇ ਬੂਟ ਲਾ ਕੇ ਜਾਂਦੇ ਉੱਪਰ, ਤੇ ਮੈਂ ਵੀ ਆਪਣੇ ਬੂਟ ਲਾਤੇ ਆ ਤੇ ਹੁਣ ਚੱਲਾਂ ਮੈਂ ਉੱਪਰ, ਤੇ ਉੱਪਰੋਂ ਜਾ ਕੇ ਤੁਹਾਨੂੰ ਮੈਂ ਸਾਰਾ ਵਿਖਾਉਣਾ ਆ। ਉਹ ਇੱਧਰਲੀ ਸਾਈਡ ਤੋਂ ਲੋਕੀ ਥੱਲੇ ਆਉਂਦੇ, ਇੱਧਰਲੀ ਸਾਈਡ ਤੋਂ ਲੋਕੀ ਤਾਂਹ ਜਾਂਦੇ ਆ। ਸੋ ਇਹ ਆ ਵੀ ਕੁਛ ਉੱਤੇ ਦਾ ਵਿਊ, ਆਹ ਵਾਲਾ ਮੇਨ ਮੰਦਿਰ ਸੀ ਤੇ ਇਹ ਆ ਗਏ ਆਪਾਂ ਬਿਲਕੁਲ ਮੰਦਿਰ ਦੇ ਲਾਗੇ। ਸੋ ਇਹ ਆ ਵੀ ਕੁਛ ਇਹ ਆ ਵੀ ਕੁਛ ਉੱਤੇ ਦਾ ਵਿਊ। ਇੱਧਰ ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਪਏ ਆ। ਆਹ ਮੇਨ ਚੀਜ਼ ਆ, ਪਤਾ ਨਹੀਂ ਕੀ ਹੈ, ਪਰ ਇੱਥੇ ਖਲੋ ਕੇ ਸਾਰੇ ਜਣੇ ਫੋਟੋ ਖਿਚਾਉਂਦੇ ਨੇ। ਸੋ ਵੀ ਅੰਦਰ ਐਂਟਰੀ ਕਰਦੇ ਆਂ ਹੀ ਮੈਂ ਪੁੱਛਿਆ ਕਿਸੇ ਨੂੰ, ਮੈਂ ਇਹਨੂੰ ਕੀ ਕਹਿੰਦੇ, ਕਹਿੰਦੇ ਇਹਨੂੰ ਗੁੰਮਤ ਕਹਿੰਦੇ ਆ। ਤੇ ਇੱਥੇ ਨਾ ਤੁਹਾਨੂੰ ਆਹ ਚੀਜ਼ ਦਿੰਦੇ ਆ, ਕੋਈ ਜਿਵੇਂ ਸਮੱਗਰੀ ਟਾਈਪ ਆ, ਤੇ ਇਹਦੇ ਵਿੱਚ ਪਾਓ ਤੇ ਉਹ ਧੁਖਦੀ ਆ, ਜਿਵੇਂ ਆਪਣੇ ਹਵਨ ਕਰਦੇ ਆ ਨਾ ਹਿੰਦੂਆਂ 'ਚ, ਤੇ ਉਵੇਂ ਸਿਮਿਲਰਲੀ ਇਹ ਚੀਜ਼ ਹੈ। ਇਹ 'ਚ ਆਂਦੇ ਪਾਓ ਤੇ ਆਪਣੀ ਵਿਸ਼ ਮੰਗੋ, ਜੋ ਵੀ ਤੁਸੀਂ ਵਿਸ਼ ਮੰਗਣਾ ਚਾਹੁੰਦੇ ਤੇ ਉਹ ਮਹਾਤਮਾ ਬੁੱਧ ਜੀ ਪੂਰੀ ਕਰਨਗੇ। ਇੱਥੋਂ ਦੀ ਆਸਥਾ ਵਾ। ਤੇ ਬਾਕੀ ਆਹ ਵੇਖੋ, ਆਹ ਸਮੱਗਰੀ ਪਈ ਆ, ਪਰ ਤੇ ਹੁਣ ਆਪਾਂ ਸੋ ਇਹ ਜਦੋਂ ਤੁਸੀਂ ਮੇਨ ਸਿੱਧੀ ਐਂਟਰੀ ਕਰੋਗੇ, ਤੁਹਾਡੇ ਸਾਹਮਣੇ ਪਹਿਲਾਂ ਇਹੋ ਚੀਜ਼ ਆਊਗੀ ਤੇ ਫਿਰ ਤੇ ਫਿਰ ਤੁਸੀਂ ਰਾਈਟ ਹੈਂਡ ਸਾਈਡ ਤੇ ਇਧਰੋਂ ਘੁੰਮਣਾ ਆ ਪਰਲੀ ਸਾਈਡ ਜਾਣ ਵਾਸਤੇ। ਹੁਣ ਆਪਾਂ ਇੱਕ ਤੇ ਥੱਲੇ ਖਲੋ ਕੇ ਪਰਿਕਰਮਾ ਕੀਤੀ ਸੀ, ਹੁਣ ਆਪਾਂ ਉੱਪਰ ਜਾ ਕੇ ਵੀ ਪਰਿਕਰਮਾ ਕਰਾਂਗੇ ਤੇ ਵੇਖਾਂਗੇ ਚਾਰੇ ਬੰਨੇ ਦਾ ਵਿਊ ਕਿਸ ਤਰ੍ਹਾਂ ਦਾ ਹੁੰਦਾ। I hope ਕਿ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੋਊਗੀ। ਹੁਣ ਮੰਦਿਰ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਦਿੰਦਾ ਆ। ਜਿਵੇਂ ਕਿ ਤੁਹਾਨੂੰ ਹੁਣੇ ਦੱਸਿਆ ਦਾ ਨਾਮ ਬੁੱਧ ਸਤੂਪਾ ਆ, ਤੇ ਦੁਨੀਆ ਦੇ ਵਿੱਚ ਜਿੰਨੇ ਵੀ ਮਹਾਤਮਾ ਬੁੱਧ ਜੀ ਦੇ ਵੱਡੇ ਮੰਦਿਰ ਆ, ਮੈਂ ਵੱਡੇ ਮੰਦਿਰਾਂ ਦੀ ਗੱਲ ਕਰਦੇ ਆ, ਉਹਨਾਂ ਚੋਂ ਇੱਕ ਇਹ ਆ ਜਿਹੜਾ ਕਾਠਮਾਂਡੂ ਨੇਪਾਲ ਦੇ ਵਿੱਚ ਆ। ਕਾਠਮਾਂਡੂ ਸਿਟੀ ਦੇ ਵਿੱਚ ਜਦੋਂ ਤੁਸੀਂ ਆ ਜਾਓਗੇ, ਪੰਜ ਛੇ ਕਿਲੋਮੀਟਰ ਦੇ ਦਾਇਰੇ 'ਚ ਆ, ਬਹੁਤੀ ਦੂਰ ਨਹੀਂ ਹੈਗਾ, ਇੱਥੇ ਆਉਣਾ ਬਹੁਤ ਆਸਾਨ ਆ। ਇਹਦੀ ਮਹੱਤਤਾ ਇਹ ਆ, ਇੱਕ ਤੇ ਇਹਦੀ ਸਭ ਤੋਂ ਵੱਡੀ ਪਰਿਕਰਮਾ ਆ ਤੇ ਇਹਦੇ ਆਲੇ ਦੁਆਲੇ ਜਿੰਨੇ ਵੀ ਪ੍ਰੇਅਰ ਵੀਲਸ ਬਣੀਆਂ, ਜਿਹਨੂੰ ਆਪਾਂ ਪ੍ਰਾਰਥਨਾ ਚੱਕੀਆਂ ਕਹਿ ਦਿੰਦੇ ਆ, ਠੀਕ ਹੈ, ਉਹਨੂੰ ਘੁਮਾ ਕੇ ਜਿਹੜੇ ਇੱਥੇ ਸ਼ਰਧਾਲੂ ਆਉਂਦੇ ਆ ਆਪਣੀ ਮਨੋਕਾਮਨਾ ਜਿਹੜੀ ਉਹ ਪੂਰੀ ਕਰਦੇ ਆ। ਤੇ ਇੱਥੇ ਜਿਹੜੀ ਆ ਪ੍ਰਾਰਥਨਾ ਝੰਡੀਆਂ ਤੁਸੀਂ ਵੇਖਦੇ ਪਏ, ਜਿਹੜੇ ਫਲੈਗ ਲੱਗੇ ਪਏ ਆ, ਜਿਹੜੇ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਜੇ, ਇਹ ਜਦੋਂ ਹਵਾ 'ਚ ਲਹਿਰਾਉਂਦੇ ਆ ਤੇ ਇੱਕ ਕਹਿੰਦੇ ਆ ਕਿ ਸਕਾਰਾਤਮਕ ਊਰਜਾ ਜਿਹੜੀ ਫੈਲਾਉਂਦੇ ਆ। ਤੇ ਸਤੂਪੇ ਦੇ ਉੱਪਰ ਜਿਹੜੀਆਂ ਬਣੀਆਂ ਬੁੱਧ ਦੀਆਂ ਅੱਖਾਂ ਵਾ, ਉਹ ਸਾਨੂੰ ਗਿਆਨ, ਸੱਚਾਈ ਤੇ ਜਾਗਰੂਕਤਾ ਦਾ ਸੰਦੇਸ਼ ਦਿੰਦੀਆਂ। ਇਹ ਇਕੱਲਾ ਇੱਕ ਧਾਰਮਿਕ ਸਥਾਨ ਨਹੀਂ ਹੈਗਾ, ਸਗੋਂ ਇੱਕ ਸੱਭਿਆਚਾਰਕ ਤੇ ਇਤਿਹਾਸ ਦਾ ਇੱਕ ਹੋਰ ਮਹੱਤਵਪੂਰਨ ਕੇਂਦਰ ਵੀ ਆ। ਇੱਥੇ ਆ ਕੇ ਮਨ ਨੂੰ ਅਦਭੁਤ ਸ਼ਾਂਤੀ ਮਿਲਦੀ ਹੈ ਤੇ ਜੀਵਨ ਨੂੰ ਇੱਕ ਨਵੀਂ ਦਿਸ਼ਾ ਮਿਲਦੀ ਹੈ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਾ ਇੱਥੇ ਆ ਕੇ, ਤੇ ਜਦੋਂ ਕਿਤੇ ਤੁਸੀਂ ਆਏ ਤੇ ਤੁਸੀਂ ਜ਼ਰੂਰ ਆਇਓ, ਬਹੁਤ ਸ਼ਾਂਤਮਈ ਜਗ੍ਹਾ ਵਾ। ਤੇ ਇੱਥੇ ਇੱਕ ਮੰਤਰ ਦਾ ਜਾਪ ਹੁੰਦਾ ਹੈ, ਉਹ ਮੈਂ ਤੁਹਾਨੂੰ ਦੱਸਦਾ ਹਾਂ। ਇਹ ਜਾਪ ਇੱਥੇ ਉਹ ਕਰਦੇ ਆ ਲੋਕ ਜਦੋਂ ਉਹ ਪ੍ਰੇਅਰ ਵੀਲਸ ਨੂੰ ਘੁਮਾਉਂਦੇ ਆ ਨਾ, ਇਹ ਨਾਲ ਦੀ ਨਾਲ ਇੱਕ ਮੰਤਰ ਪੜ੍ਹਦੇ ਆ, ਠੀਕ ਆ। ਤੇ ਇਹ ਬੜਾ ਜਦੋਂ ਉੱਚੀ ਉੱਚੀ ਬੋਲਦੇ ਆ, ਇਸੇ ਕਰਕੇ ਮੈਂ ਹੁਣ ਵਾਇਸ ਇਸੇ ਕਰਕੇ ਹੁਣ ਮੈਂ ਵਾਇਸ ਓਵਰ ਕਰਦਾ ਪਿਆ, ਕਿਉਂਕਿ ਉਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਹੀ, ਇਹ ਜਾਪ ਕਰਦੇ ਸੀ, ਤੇ ਤਾਂ ਕਰਕੇ ਮੈਂ ਫਿਰ ਉੱਥੇ ਆਪਣੀ ਆਵਾਜ਼ ਉੱਥੇ ਰਿਕਾਰਡ ਨਹੀਂ ਕੀਤੀ, that's why ਮੈਂ ਵਾਇਸ ਓਵਰ ਕੀਤਾ। I hope ਕਿ ਤੁਹਾਨੂੰ ਇਹ ਵਧੀਆ ਲੱਗਾ ਹੋਊਗਾ।